Toronto ਦਾ ਮਹਿੰਗਾ ਰੀਅਲ ਐਸਟੇਟ ਬਾਜ਼ਾਰ ਹਾਲੇ ਨਿਊਯਾਰਕ ਸਿਟੀ ਵਰਗਾ ਤਾਂ ਨਹੀਂ ਬਣਿਆ, ਪਰ ਅਗਲੇ ਕੁਝ ਮਹੀਨਿਆਂ ਦੇ ਵਿੱਚ ਇਹ ਵੈਨਕੂਵਰ ਤੋਂ ਵੀ ਮਹਿੰਗਾ ਹੋ ਸਕਦਾ ਹੈ। ਰਾਇਲ ਲਿਪੇਜ ਦੇ ਪ੍ਰਧਾਨ ਅਤੇ ਸੀਈਓ ਫਿਲ ਸੋਪਰ ਮੁਤਾਬਕ ਇਸ ਸ਼ਹਿਰ ਦੀ ਰੀਅਲ ਐਸਟੇਟ ਮਾਰਕੀਟ ਦੇ ਮੂਲ ਤੱਤ ਮਜ਼ਬੂਤ ਨੇ ਅਤੇ ਦੋ ਹਜ਼ਾਰ ਪੱਚੀ ਤੱਕ ਇਸ ਬਾਜ਼ਾਰ ਦੇ ਵਿੱਚ ਤੇਜ਼ੀ ਦੇ ਚਿੰਨ੍ਹ ਵੀ ਦੇਖੇ ਜਾ ਰਹੇ ਨੇ। ਕੈਨੇਡਾ ਵਿੱਚ ਘਟ ਰਹੀ ਵਿਆਜ ਦਰਾਂ ਦੇ ਨਾਲ ਸੋਪਰ ਨੂੰ ਲੱਗਦਾ ਹੈ ਕਿ TORONTO ਦਾ ਮਕਾਨੀ ਬਾਜ਼ਾਰ ਮੁੜ ਸੁਰਜੀਤ ਹੋ ਜਾਵੇਗਾ।
ਦੱਸ ਦਈਏ ਕਿ ਸੋਪਰ ਦੇ ਅਨੁਸਾਰ ਹਾਲਾਂਕਿ TORONTO ਦੀ ਮਕਾਨੀ ਕੀਮਤਾਂ ਵੱਧ ਚੁੱਕੀਆਂ ਨੇ, ਪਰ ਨਿਊਯਾਰਕ ਅਤੇ ਮੈਨਹੈਟਨ ਦੇ ਨਾਲੋਂ ਇਹ ਹਲੇ ਵੀ ਸਸਤਾ ਹੈ। ਉਹ ਕਹਿੰਦੇ ਨੇ ਕਿ TORONTO ਅਤੇ ਵੈਨਕੂਵਰ ਦੇ ਮਕਾਨੀ ਬਾਜ਼ਾਰ ਹਲੇ ਵੀ ਸੰਘਰਸ਼ ਕਰ ਰਹੇ ਨੇ, ਜਦਕਿ ਹੋਰ ਕੈਨੇਡੀਅਨ ਸ਼ਹਿਰਾਂ ਜਿਵੇਂ ਕਿ ਹੈਲੀਫੈਕਸ, ਮੌਂਟਰੀਅਲ ਅਤੇ ਕੈਲਗਰੀ ਦੀ ਮਕਾਨੀ ਕੀਮਤਾਂ 'ਚ ਰਿਕਵਰੀ ਆ ਚੁੱਕੀ ਹੈ। ਛੋਟੇ ਸਮੇਂ ਦੇ ਵਿੱਚ ਘੱਟ ਦਰਾਂ ਦੀ ਵਜ੍ਹਾ ਦੇ ਨਾਲ TORONTO ਦੇ ਮਕਾਨੀ ਬਾਜ਼ਾਰਾਂ ਦੇ ਵਿੱਚ ਮਜ਼ਬੂਤੀ ਆਵੇਗੀ, ਜਿਸ ਨਾਲ ਇਹ ਸ਼ਹਿਰ ਵੈਨਕੂਵਰ ਤੋਂ ਪਿੱਛੇ ਛੱਡ ਕੇ ਕੈਨੇਡਾ ਦਾ ਸਭ ਤੋਂ ਮਹਿੰਗਾ ਬਾਜ਼ਾਰ ਬਣ ਸਕਦਾ ਹੈ। ਲੰਬੇ ਸਮੇਂ ਦੇ ਵਿੱਚ ਉੱਚ ਆਮਦਨ, ਇਮੀਗ੍ਰੇਸ਼ਨ ਅਤੇ ਮਕਾਨੀ ਮਾਲਕੀ ਦੇ ਲਈ ਸ਼ਹਿਰ TORONTO ਨੂੰ ਵਧੀਆ ਮਕਾਨੀ ਮਾਰਕੀਟ ਬਣਾਉਂਦੇ ਰਹੇਗੀ। ਦੱਸ ਦਈਏ ਕਿ ਸੋਪਰ, ਜਿਨ੍ਹਾਂ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਆਈ ਬੀ ਐਮ ਦੇ ਨਾਲ ਕੀਤੀ ਸੀ, ਉਹ ਚੌਵੀ ਸਾਲ ਪਹਿਲਾਂ ਰਾਇਲ ਲਿਪੇਜ ਦੇ ਨਾਲ ਜੁੜੇ ਸਨ। ਇਸੇ ਦੌਰਾਨ ਉਹਨਾਂ ਨੇ ਕੈਨੇਡਾ ਦੇ ਸਭ ਤੋਂ ਵੱਡੇ ਮਕਾਨੀ ਕੰਪਨੀਆਂ 'ਚੋਂ ਇੱਕ ਨੂੰ ਸਮਰਪਿਤ ਸੇਵਾ ਦਿੱਤੀ ਹੈ, ਜਿਸ ਦੇ ਵਿੱਚ ਵੀਹ ਹਜ਼ਾਰ ਪੰਜ ਸੌ ਰੀਅਲਟਰ ਅਤੇ ਤਿੰਨ ਹਜ਼ਾਰ ਪ੍ਰਸ਼ਾਸਕੀ ਕਰਮਚਾਰੀ ਵੀ ਸ਼ਾਮਲ ਸਨ। ਸਤਿਕਾਰਤ ਮਕਾਨੀ ਮਾਰਕੀਟ ਦੇ ਪੇਸ਼ੇਵਰ ਸਨ। ਸੋਪਰ ਕੈਨੇਡਾ ਦੇ ਮਕਾਨੀ ਹਿੱਤਾਂ ਨੂੰ ਲੰਬੇ ਸਮੇਂ ਤੋਂ ਸਹਾਰਾ ਦੇਣ ਦੇ ਲਈ ਮਕਾਨੀ ਮਾਲਕੀ ਨੂੰ ਸਭ ਲਈ ਸੰਭਾਵਿਤ ਮੰਨਦੇ ਨੇ। ਸੋਪਰ ਦੇਖਦੇ ਨੇ ਕਿ ਕੈਨੇਡਾ ਵਿੱਚ ਇਮੀਗ੍ਰੇਸ਼ਨ ਦਾ ਉੱਚ ਮਾਪਦੰਡ ਮਕਾਨੀ ਮਾਲਕੀ ਨੂੰ ਕਾਇਮ ਰੱਖਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਉਹ ਕਹਿੰਦੇ ਨੇ ਕਿ ਹਾਲਾਂਕਿ ਹੁਣ ਪੱਕੇ ਵਸਨੀਕਾਂ ਦੀ ਗਿਣਤੀ ਘਟਾਈ ਗਈ ਹੈ, ਪਰ ਸਰਕਾਰਾਂ ਦੇ ਵੱਲੋਂ ਪੱਕੇ ਵਸਨੀਕਾਂ ਨੂੰ ਦੁਬਾਰਾ ਵਧਾਇਆ ਜਾ ਸਕਦਾ ਹੈ।
ਦੱਸ ਦਈਏ ਕਿ ਸੋਪਰ ਮੰਨਦੇ ਨੇ ਕੋਂਡੋ ਬਾਜ਼ਾਰ ਹਾਲਾਂਕਿ ਹਾਲ ਦੇ ਵਿੱਚ ਸੁਸਤ ਹੋਇਆ, ਪਰ ਘਟ ਰਹੀਆਂ ਵਿਆਜ ਦਰਾਂ ਦੇ ਨਾਲ ਦੋ ਹਜ਼ਾਰ ਪੱਚੀ ਦੇ ਵਿੱਚ ਕੋਂਡੋ ਦੀਆਂ ਕੀਮਤਾਂ ਮੁੜ ਵੱਧ ਸਕਦੀਆਂ ਨੇ। ਪਹਿਲੀ ਵਾਰ ਦੇ ਖਰੀਦਦਾਰਾਂ ਦੇ ਲਈ ਲੋਅਰ ਬੋਰੋਇੰਗ ਰੇਟਸ ਮਕਾਨੀ ਖਰੀਦ ਸਨਅਤ ਦੇ ਵਿੱਚ ਮੁੱਲ ਬਦਲਾਵ ਲਿਆ ਸਕਦੇ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।